ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਜੋ ਫਲਸਫਾ ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਹੋਇਆ ਸੀ, ਉਸੇ ਵਿਚਾਰਧਾਰਾ ਨੂੰ ਸੱਚੇ ਪਾਤਸ਼ਾਹ ਨੇ ਸੰਪੂਰਨਤਾ ਦਿੱਤੀ ਹੈ। ਔਰ ਸਤਿਗੁਰੂ ਨੇ ਵਾਰੋ-ਵਾਰ ਪੂਰੀ ਸੰਗਤ ਦੇ ਵਿੱਚੋਂ ਸੀਸ ਮੰਗੇ ਹਨ। ਵਾਰੋ-ਵਾਰ ਪੰਜਾਂ ਪਿਆਰਿਆਂ ਨੇ ਆ ਕੇ ਆਪਣੇ ਸੀਸ ਮਹਾਰਾਜ ਜੀ ਨੂੰ ਭੇਟ ਵਜੋਂ ਦਿੱਤੇ ਹਨ। ਸਿੰਘ ਸ਼ਬਦ ਦਿੱਤਾ ਉਹਨਾਂ ਨੂੰ। ਸਿੰਘ ਦਾ ਅਰਥ ਹੈ ਸ਼ੇਰ। ਸੂਰਬੀਰਤਾ ਵਿੱਚ ਜੋ ਪਰਪੱਕਤਾ ਦਿੱਤੀ ਮਹਾਰਾਜ ਜੀ ਨੇ, ਧਰਮ ਰੱਖਿਅਕ ਬਣਾਇਆ ਤੇ ਗੁਰੂ ਸਵਾਰਿਓ ਪੰਜਾਂ ਕੋਲੋਂ ਫਿਰ ਆਪ ਅੰਮ੍ਰਿਤ ਪ੍ਰਾਪਤ ਕੀਤਾ। ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਸਮੁੱਚੇ ਪਰਿਵਾਰ ਸਮੇਤ ਅੰਮ੍ਰਿਤ ਛਕਿਆ। ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਸਜੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਹਾਂ ਦੀਪਕ ਚਾਨਣਾ। ਸੰਨ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ Vaisakhi ਵਾਲੇ ਦਿਨ ਖਾਲਸਾ ਪੰਥ ਦੀ ਸਥਾਪਨਾ ਕੀਤੀ ਗਈ ਸੀਗੀ, ਜਿਸ ਤੋਂ ਬਾਅਦ ਦੇਸ਼ ਭਰ ਦੇ ਵਿੱਚ Vaisakhi ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਅਸੀਂ ਅੱਜ ਮੌਜੂਦ ਹਾਂ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ Machhiwara Sahib ਵਿੱਚ, ਜਿੱਥੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੰਗਲਾਂ ਦੇ ਵਿੱਚ ਆਏ ਸਨ, ਜਿੱਥੇ ਪੁੱਜ ਕੇ ਉਹਨਾਂ ਨੇ ਇੱਕ ਜੰਡ ਦੇ ਹੇਠਾਂ ਵਿਸ਼ਰਾਮ ਕੀਤਾ ਸੀਗਾ। ਤਾਂ ਸਾਡੇ ਨਾਲ ਗੁਰਦੁਆਰਾ ਸਾਹਿਬ ਦੇ ਕਥਾਵਾਚਕ ਇਕਨਾਮ ਸਿੰਘ ਜੀ ਮੌਜੂਦ ਨੇ। ਤਾਂ ਸਾਧ ਸੰਗਤ ਜੀ ਨੂੰ ਜਾਣੂ ਕਰਵਾਵਾਂਗੇ Vaisakhi ਕਿਉਂ ਮਨਾਈ ਜਾਂਦੀ ਹੈ, Vaisakhi ਦਾ ਇਤਿਹਾਸ ਕੀ ਹੈ। ਤਾਂ ਬਾਬਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਜਾਂ ਵਾਲੇ ਚੋਜੀ ਪ੍ਰੀਤਮ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਅੰਮ੍ਰਿਤ ਕੇ ਦਾਤੇ, ਸ਼ਮਸ਼ੀਰੇ ਬਹਾਦਰ ਸਤਿਗੁਰੂ, ਜਿਨ੍ਹਾਂ ਨੇ ਬਖਸ਼ਿਸ਼ਾਂ ਕੀਤੀਆਂ ਹਨ, Machhiwara Sahib ਦੀ ਧਰਤੀ ਨੂੰ ਭਾਗ ਲਾਏ ਹਨ। ਆਓ Vaisakhi ਦੇ ਪੁਰਬ ਤੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਵਾਈਏ, ਕਿਉਂਕਿ ਅੱਜ ਸਿੱਖ ਦਸਤਾਰ ਦਿਵਸ ਵੀ ਹੈ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦਾ ਜੋਤੀ ਜੋਤ ਸਮਾਉਣ ਗੁਰਪੁਰਬ ਵੀ ਹੈ। Vaisakhi ਦੇ ਪੁਰਬ ਨੂੰ ਸਮਰਪਿਤ ਹੁੰਦਿਆਂ, ਸੱਚੇ ਪਾਤਸ਼ਾਹ ਦੇ ਚਰਨ ਕਮਲਾਂ ਵਿੱਚ ਹਾਜ਼ਰੀ ਲਵਾਉਂਦਿਆਂ, ਆਓ ਸੱਚੇ ਪਾਤਸ਼ਾਹ ਦੀ ਚੜ੍ਹਦੀ ਕਲਾ ਦੀ ਪ੍ਰਤੀਕ ਬਖਸ਼ਿਸ਼ ਕੀਤੀ ਹੋਈ ਗੁਰੂ ਫਤਿਹ ਦੀ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਜੋ ਫਲਸਫਾ ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਹੋਇਆ ਸੀ, ਉਸੇ ਵਿਚਾਰਧਾਰਾ ਨੂੰ ਸੱਚੇ ਪਾਤਸ਼ਾਹ ਨੇ ਸੰਪੂਰਨਤਾ ਦਿੱਤੀ ਹੈ, ਖਾਲਸਾ ਸਾਜਿਆ ਹੈ। ਔਰ ਸਤਿਗੁਰੂ ਨੇ ਵਾਰੋ-ਵਾਰ ਪੂਰੀ ਸੰਗਤ ਦੇ ਵਿੱਚੋਂ ਸੀਸ ਮੰਗੇ ਹਨ। ਵਾਰੋ-ਵਾਰ ਪੰਜਾਂ ਪਿਆਰਿਆਂ ਨੇ ਆ ਕੇ ਆਪਣੇ ਸੀਸ ਮਹਾਰਾਜ ਜੀ ਨੂੰ ਭੇਟ ਵਜੋਂ ਦਿੱਤੇ ਹਨ। ਗੁਰੂ ਜੀ ਨੇ ਉਹਨਾਂ ਨੂੰ ਪ੍ਰਵਾਨ ਕਰ ਲਿਆ ਹੈ। ਔਰ ਸਤਿਗੁਰੂ ਮੇਰਾ ਮਾਰ ਜਿਵਾਲੇ, ਸਤਿਗੁਰ ਮੇਰਾ ਸਦ ਪ੍ਰਤਪਾਲੇ। ਗੁਰੂ ਨਾਨਕ ਪਾਤਸ਼ਾਹ ਦੀ ਉਸ ਵਿਚਾਰਧਾਰਾ ਵਿੱਚ ਪਹਿਲੇ ਪਾਤਸ਼ਾਹ ਆਪਾਂ ਨੂੰ ਕੇਸਾਂ ਦੀ ਦਾਤ ਬਖਸ਼ਦੇ ਹਨ ਕਿ ਸਾਬਤ ਸੂਰਤ ਰੱਖਣੇ ਹਨ ਤੇ ਸੋਹਣੀ ਸਿਰ ਤੇ ਦਸਤਾਰ ਸਜਾਉਣੀ ਹੈ, ਇਹ ਗੁਰੂ ਨਾਨਕ ਪਾਤਸ਼ਾਹ ਦੀ ਦੇਣ ਹੈ। ਫਿਰ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਸਤਿਗੁਰੂ ਆਪ ਮੀਰੀ ਪੀਰੀ ਦੀਆਂ ਦੋ ਕਿਰਪਾਨਾਂ ਪਹਿਨਦੇ ਹਨ। ਤੇ ਗੁਰੂ ਸਵਾਰਿਓ, ਸਮੇਂ ਦੀ ਹਕੂਮਤ ਨਾਲ ਸੱਚੇ ਪਾਤਸ਼ਾਹ ਦੀ ਟੱਕਰ ਹੁੰਦੀ ਹੈ, ਜਿਸ ਵਿੱਚ ਚਾਰ ਜੰਗ ਮਹਾਰਾਜ ਜੀ ਜਿੱਤ ਜਾਂਦੇ ਹਨ ਔਰ ਦਰਸਾ ਦਿੰਦੇ ਹਨ ਕਿ ਅਸੀਂ ਆਪਣੇ ਧਰਮ ਦੀ ਰੱਖਿਆ ਆਪ ਸ਼ਮਸ਼ੀਰ ਨਾਲ ਕਰਾਂਗੇ। ਗੁਰੂ ਪਾਤਸ਼ਾਹ ਛੇਵੇਂ ਪਾਤਸ਼ਾਹ ਦੇ ਪਾਏ ਹੋਏ ਪੂਰਨਿਆਂ ਤੋਂ ਬਾਅਦ ਦਸਵੇਂ ਪਾਤਸ਼ਾਹ ਮਹਾਰਾਜ ਜੀ ਗੁਰਸਿੱਖਾਂ ਨੂੰ ਸ਼ਸਤਰ ਵਿੱਦਿਆ ਦਾ ਅਭਿਆਸ ਕਰਾਉਂਦੇ ਹੋਏ ਭੰਗਾਣੀ ਦਾ ਜੰਗ ਪਹਿਲਾਂ ਜਿੱਤਦੇ ਹਨ, ਤਾਂ ਕਿ ਜਿਹੜਾ ਇਹਨਾਂ ਦੇ ਅੰਦਰ ਜਜ਼ਬਾ ਭਰਿਆ ਸੀ ਮਹਾਰਾਜ ਜੀ ਨੇ, ਉਸ ਨੂੰ ਪਾਤਸ਼ਾਹ ਦੇ ਪਾਤਸ਼ਾਹ ਨੇ ਪੂਰਾ ਕੀਤਾ ਹੈ ਔਰ ਭਗਤੀ ਤੇ ਸ਼ਕਤੀ ਵਿੱਚ ਪੂਰਾ ਕੀਤਾ। ਗੁਰੂ ਸਵਾਰਿਓ, ਗੁਰੂ ਜੀ ਨੇ ਵਿਸਾਖੀ ਦਾ ਜਿਹੜਾ ਪੁਰਬ ਹੈ, ਇਹ ਤੀਜੇ ਪਾਤਸ਼ਾਹ ਤੋਂ ਸ਼ੁਰੂ ਹੋਇਆ ਸੀ। ਦੀਵਾਲੀ ਤੇ ਵਿਸਾਖੀ ਇਹ ਭਾਰੀ ਇਕੱਠ ਸ੍ਰੀ ਗੋਇੰਦਵਾਲ ਸਾਹਿਬ ਹੁੰਦਾ ਸੀ। ਉਸ ਤੋਂ ਬਾਅਦ ਸ੍ਰੀ ਅੰਮ੍ਰਿਤਸਰ ਸਾਹਿਬ ਪਾਵਨ ਪਵਿੱਤਰ ਧਰਤੀ ਤੇ ਵਿਸਾਖੀ ਤੇ ਦੀਵਾਲੀ ਜਿਹੜੀ ਹੈ ਚੜ੍ਹਦੀ ਕਲਾ ਨਾਲ ਮਨਾਈ ਜਾਂਦੀ ਰਹੀ। ਫਿਰ ਪ੍ਰਚਾਰ ਦਾ ਕੇਂਦਰ ਦਸਵੇਂ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਨੂੰ ਬਣਾਇਆ। ਇਸ ਕਰਕੇ ਗੁਰੂ ਮਹਾਰਾਜ ਜੀ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਖਾਲਸੇ ਦੀ ਸਾਜਨਾ ਕੀਤੀ, ਖਾਲਸੇ ਨੂੰ ਸਜਾਇਆ, ਆਪਣਾ ਰੂਪ ਸਰੂਪ ਦਿੱਤਾ, ਪੰਜ ਕਕਾਰ ਬਖਸ਼ਿਸ਼ ਕੀਤੇ, ਕੇਸ, ਕੰਘਾ, ਕੜਾ, ਕਛਹਿਰਾ, ਕਿਰਪਾਨ, ਇਹ ਪੰਜ ਕਕਾਰਾਂ ਦਾ ਧਾਰਨੀ ਬਣਾ ਕੇ ਕਿਹਾ, ਸਿਰ ਦੇ ਸਿਰ ਦੀ ਚੋਟੀ ਤੋਂ ਪੈਰ ਦੇ ਅੰਗੂਠੇ ਤੱਕ ਇਸ ਨੇ ਕੇਸਾਂ ਨੂੰ ਸਾਬਤ ਰੱਖਣਾ ਹੈ, ਕੇਸਾਂ ਨੂੰ ਕਟਾਉਣਾ ਨਹੀਂ। ਸਿੱਖੀ ਦੀ ਇਹ ਮੋਹਰ ਹਨ, ਸਿੱਖੀ ਦੀ ਇਹ ਨਿਸ਼ਾਨੀ ਹਨ। ਮਹਾਰਾਜ ਜੀ ਨੇ ਪੰਜ ਪਿਆਰਿਆਂ ਨੂੰ ਆਪ ਨਿਵਾਜਿਆ, ਸਿੰਘ ਸ਼ਬਦ ਦਿੱਤਾ ਉਹਨਾਂ ਨੂੰ। ਸਿੰਘ ਦਾ ਅਰਥ ਹੈ ਸ਼ੇਰ। ਸੂਰਬੀਰਤਾ ਵਿੱਚ ਜੋ ਪਰਪੱਕਤਾ ਦਿੱਤੀ ਮਹਾਰਾਜ ਜੀ ਨੇ, ਧਰਮ ਰੱਖਿਅਕ ਬਣਾਇਆ। ਤੇ ਗੁਰੂ ਸਵਾਰਿਓ, ਪੰਜਾਂ ਕੋਲੋਂ ਫਿਰ ਆਪ ਅੰਮ੍ਰਿਤ ਪ੍ਰਾਪਤ ਕੀਤਾ।
ਅੱਜ ਵੀ ਜਦੋਂ ਪੰਜ ਪਿਆਰੇ ਹਾਜ਼ਰ ਹੁੰਦੇ ਨੇ, ਉਹ ਕਿਸੇ ਦੇ ਅੱਗੇ ਨਹੀਂ ਮੱਥਾ ਟੇਕਦੇ। ਪਤਾ ਕਿਸ ਅੱਗੇ ਮੱਥਾ ਟੇਕਦੇ? ਕੇਵਲ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਝੁਕਦੇ ਨੇ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਨਿਰੰਕਾਰੀ ਬਾਣੀ ਦੇ ਅੱਗੇ ਝੁਕਦੇ ਨੇ, ਕਿਸੇ ਅੱਗੇ ਨਹੀਂ ਮੱਥਾ ਟੇਕਦੇ। ਪਰ ਹਾਂ, ਸਾਡਾ ਸਿੱਖ ਹੋਣ ਦੇ ਨਾਤੇ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਪੰਜਾਂ ਪਿਆਰਿਆਂ ਦੇ ਅੱਗੇ ਅਸੀਂ ਮੱਥਾ ਵੀ ਟੇਕ ਸਕਦੇ ਹਾਂ, ਫਤਿਹ ਵੀ ਸਾਂਝੀ ਕਰਦੇ ਹਾਂ, ਉਹਨਾਂ ਦਾ ਪੂਰਾ ਅਦਬ ਸਤਿਕਾਰ ਕਰਦੇ ਹਾਂ, ਕਿਉਂਕਿ ਮਹਾਰਾਜ ਜੀ ਨੇ ਖਾਲਸੇ ਨੂੰ ਗੁਰੂ ਥਾਪਿਆ ਹੈ। ਪਹਿਲਾਂ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੈ ਕਿ ਸਿੱਖ ਗੁਰੂ, ਗੁਰੂ ਸਿੱਖ ਹੈ, ਏਕੋ ਗੁਰ ਉਪਦੇਸ਼ ਚਲਾਏ। ਕਿ ਜੋ ਸਿੱਖ ਹੈ ਉਹ ਗੁਰੂ ਦੀ ਪਦਵੀ ਵਾਲਾ ਹੈ, ਅਭੇਦ ਹਨ। ਗੁਰੂ ਮਹਾਰਾਜ ਜੀ ਨੇ ਇਹ ਲਿਵਲੀਨਤਾ ਬਖਸ਼ ਦਿੱਤੀ ਹੈ, ਜਿਸ ਵਿੱਚ ਸਮਝਾਇਆ ਹੈ, ਸਤਿਗੁਰ ਕੀ ਜਿਸ ਨੂੰ ਮਤ ਆਵੇ ਸੋ ਸਤਿਗੁਰ ਮਾਹੇ ਸਮਾਨਾ, ਜਿਹੜਾ ਗੁਰੂ ਵਿੱਚ ਸਮਾ ਜਾਏ। ਆਪੇ ਗੁਰ ਚੇਲਾ ਵਾਲੀ ਜਿਹੜੀ ਪਿਰਤ ਹੈ ਮਹਾਰਾਜ ਜੀ ਨੇ ਉਹ ਪੂਰੀ ਕਰ ਦਿੱਤੀ। ਗੁਰੂ ਜੀ ਨੇ ਅੰਮ੍ਰਿਤ ਸੰਚਾਰ ਕਰਕੇ ਪਤਾਸੇ ਮਾਤਾ ਜੀ ਨੇ ਪਾਏ, ਮਾਂ ਦੀ ਮਮਤਾ ਦੀ ਮਿਠਾਸ ਹੈ ਉਹਦੇ ਵਿੱਚ। ਬਾਟਾ ਸਰਬਲੋਹ ਦਾ ਹੈ, ਇਹ ਪ੍ਰਤੀਕ ਹੈ ਵਿਸ਼ਾਲਤਾ ਦਾ। ਪਾਣੀ ਪ੍ਰਤੀਕ ਹੈ ਨਿਮਾਣਤਾ ਦਾ, ਉਹਦੇ ਵਿੱਚ ਪਤਾਸੇ। ਤੇ ਇਸੇ ਪ੍ਰਕਾਰ ਬਾਣੀ, ਜਿਹੜੀ ਬਾਣੀ ਹੈ ਬਾਵਨ ਸ਼ਬਦ ਹੈ, ਇਹ ਜਿਹੜਾ ਪਾਣੀ ਹੈ ਉਹ ਆਪਣੇ ਆਪ ਵਿੱਚ ਉਸ ਨੂੰ ਲਹਿਰਾਂ ਦੇ ਰੂਪ ਵਿੱਚ ਸਮਾ ਲੈਂਦਾ ਹੈ। ਗੁਰੂ ਜੀ ਨੇ ਅੰਮ੍ਰਿਤ ਤਿਆਰ ਕਰਕੇ ਗੁਰੂ ਸਵਾਰਿਓ ਇਹ ਪੰਜ ਗੁਣ ਨਾਲ ਤਿਆਰ ਕਰਕੇ ਪੰਜ ਤੱਤ, ਪੰਜ ਪਿਆਰੇ ਔਰ ਪੰਜਾਂ ਨੂੰ ਆਪਣਾ ਸਾਖਸ਼ਾਤ ਰੂਪ ਦਿੱਤਾ। ਸੰਤੋਖ ਸਿੰਘ ਨੇ ਲਿਖਿਆ, ਖਾਲਸਾ ਗੁਰੂ, ਗੁਰੂ ਖਾਲਸਾ ਕਰੂੰ ਮੈਂ ਅਬ, ਜੈਸੇ ਗੁਰੂ ਨਾਨਕ ਜੀ ਅੰਗਦ ਕੋ ਕੀਨਿਓ, ਸ਼ੰਕ ਨਾ ਕਰੀਜੈ ਸਾਵਧਾਨ ਹੋਏ ਦੀਜੈ, ਅਬ ਅੰਮ੍ਰਿਤ ਪਿਲਾਵੋ ਮੋਹਿ ਜੈਸੇ ਤੁਮ ਲੀਨਿਓ। ਗੁਰੂ ਜੀ ਕਹਿੰਦੇ ਮੈਨੂੰ ਵੀ ਅੰਮ੍ਰਿਤ ਛਕਾਓ, ਮੈਨੂੰ ਵੀ ਗੁਰੂ ਵਾਲਾ ਬਣਾਓ। ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਸਮੁੱਚੇ ਪਰਿਵਾਰ ਸਮੇਤ ਅੰਮ੍ਰਿਤ ਛਕਿਆ। ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਸਜੇ। ਅੱਜ ਆਪਾਂ ਨੂੰ ਵੀ ਇਸ ਫਲਸਫੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਤੇ ਸਮੁੱਚੀ ਸੰਗਤ ਦੇ ਸਹਿਯੋਗ ਦੇ ਨਾਲ ਇਹਨਾਂ ਗੁਰਮਤਿ ਸਮਾਗਮਾਂ ਦੁਆਰਾ ਜੋੜਿਆ ਜਾਂਦਾ ਹੈ। ਆਪਾਂ ਕੇਸਗੜ੍ਹ ਦੇ ਨਾਲ ਜੁੜਦੇ ਹਾਂ। ਗੁਰੂ ਸਵਾਰਿਓ, ਵਿਦਵਾਨ ਇਸੇ ਕਰਕੇ ਕਹਿੰਦਾ ਕਲਗੀ ਧਰ ਦੇ ਪੁੱਤਰੋ ਧੀਓ, ਕਿ ਮਹਾਰਾਜ ਜੀ ਦੇ ਪੁੱਤਰ ਧੀ ਆਪਾਂ ਬਣਨਾ ਹੈ ਅੰਮ੍ਰਿਤ ਛਕ ਕੇ, ਜਿਸ ਵਿੱਚ ਬਹੁਤ ਜ਼ਰੂਰੀ ਹੈ ਹਰ ਇੱਕ ਦੇ ਲਈ ਇਹ ਚੜ੍ਹਦੀ ਕਲਾ ਵਾਲਾ ਜੋ ਫਲਸਫਾ ਹੈ, ਜੋ ਚੜ੍ਹਦੀ ਕਲਾ ਵਾਲਾ ਜੀਵਨ ਹੈ। ਕੁਰਹਿਤਾਂ ਤੋਂ ਬਚਣਾ ਤੇ ਰਹਿਤਾਂ ਵਿੱਚ ਪਰਪੱਕ ਹੋਣਾ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ, ਕਿ ਅੰਮ੍ਰਿਤਧਾਰੀ ਆਪਾਂ ਹੋਣਾ ਹੈ। ਔਰ ਅੱਜ ਦਸਤਾਰ ਦਿਵਸ ਵੀ ਹੈ।
ਸਿੱਖ ਦਸਤਾਰ ਦਿਵਸ ਵਿੱਚ ਵੀ ਆਪਾਂ ਗੁਰੂ ਸਵਾਰਿਓ ਇਸ ਦਸਤਾਰ ਨੂੰ ਜੋ ਸ਼ਾਨ ਹੈ, ਜੋ ਮਾਣ ਹੈ, ਜੋ ਸਿੱਖੀ ਦਾ ਤਾਜ ਹੈ, ਕਲਗੀਧਰ ਪਾਤਸ਼ਾਹ ਦੀ ਦੇਣ ਹੈ। ਵਿਦਵਾਨ ਕਹਿੰਦਾ, ਕਲਗੀਧਰ ਨੇ ਦਸਮ ਪਾਤਸ਼ਾਹ ਨੇ ਦਿੱਤੀ ਦਸਤਾਰ ਜਿਹੜੀ, ਦਸਮ ਪਾਤਸ਼ਾਹ ਨੇ ਦਿੱਤੀ ਦਸਤਾਰ ਜਿਹੜੀ, ਸਾਡੇ ਸਿਰਾਂ ਦਾ ਤਾਜ ਹੈ ਖਾਲਸਾ ਜੀ। ਸਾਡੀ ਆਨ ਇਹੋ, ਸਾਡੀ ਸ਼ਾਨ ਇਹੋ, ਸਾਡੀ ਪੰਥਕ ਆਵਾਜ਼ ਹੈ ਖਾਲਸਾ ਜੀ। ਲਹੂ ਭਿੱਜੇ ਇਤਿਹਾਸ ਤੋਂ ਪਤਾ ਲੱਗਦਾ, ਜਿਹੜਾ ਇਤਿਹਾਸ ਹੈ ਸ਼ਹੀਦਾਂ ਦਾ ਇਤਿਹਾਸ, ਜਿਨ੍ਹਾਂ ਨੇ ਸ਼ਹਾਦਤਾਂ ਤਾਂ ਦੇ ਦਿੱਤੀਆਂ ਪਰ ਧਰਮ ਤੋਂ ਡੋਲੇ ਨਹੀਂ, ਉਸ ਇਤਿਹਾਸ ਤੋਂ ਪਤਾ ਲੱਗਦਾ ਅੱਜ ਵੀ ਕਲਗੀਧਰ ਪਾਤਸ਼ਾਹ ਦੇ ਸਾਖਸ਼ਾਤ ਦਰਸ਼ਨ ਖਾਲਸੇ ਵਿੱਚੋਂ ਹੁੰਦੇ ਨੇ। ਆਓ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ। ਵਿਸਾਖੀ ਸਾਨੂੰ ਆਪਸ ਵਿੱਚ ਵੀ ਜੋੜਦੀ ਹੈ। ਇਹ ਜਿਹੜਾ ਜੋੜ ਮੇਲ ਹੈ, ਆਪਸੀ ਜੋੜ ਮੇਲ ਹੈ ਸਾਡਾ। ਹਰ ਇੱਕ ਨੇ ਗੁਰੂ ਵਾਲੇ ਬਣਨਾ ਤੇ ਕਿਸੇ ਵਿੱਚ ਪੱਖਪਾਤ ਨਹੀਂ, ਕੋਈ ਈਰਖਾ ਨਹੀਂ, ਕੋਈ ਦਵੈਸ਼ ਨਹੀਂ, ਕੋਈ ਬੇਗਾਨਾ ਨਹੀਂ, ਸਾਰੇ ਆਪਣੇ ਨੇ। ਗੁਰੂ ਮਹਾਰਾਜ ਜੀ ਨੇ ਖਾਲਸਾ ਫੌਜ ਸਾਜ ਕੇ ਬਚਨਾਂ ਵਿੱਚ ਕਹਿ ਦਿੱਤਾ ਹੈ, ਦਰਸਾ ਦਿੱਤਾ ਹੈ ਕਿ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਪਰਮਾਤਮਾ ਦਾ ਖਾਲਸਾ ਹੈ ਜੋ ਧਰਮ ਰੱਖਿਅਕ ਹੈ, ਜੋ ਸ਼ਸਤਰਧਾਰੀ ਹੈ, ਜੋ ਬਾਣੀ ਅਤੇ ਬਾਣੇ ਦਾ ਧਾਰਨੀ ਹੈ। ਬਾਣੀ ਪੜ੍ਹਦਾ ਹੈ ਆਪਣੇ ਜੀਵਨ ਨੂੰ ਸਵਾਰਨ ਵਾਸਤੇ, ਜੀਵਨ ਮੁਕਤ ਹੋਣ ਵਾਸਤੇ, ਤੇ ਬਾਣਾ ਧਾਰਨ ਕੀਤਾ ਹੈ ਧਰਮ ਦੀ ਰੱਖਿਆ ਵਾਸਤੇ, ਆਪਣੀ ਰੱਖਿਆ ਵਾਸਤੇ। ਸੋ ਆਓ ਵਿਸਾਖੀ ਦਾ ਪੁਰਬ ਮਾਛੀਵਾੜਾ ਸਾਹਿਬ ਦੀ ਧਰਤੀ ਤੇ ਵੀ ਚੜ੍ਹਦੀ ਕਲਾ ਨਾਲ ਅੰਮ੍ਰਿਤ ਸੰਚਾਰ ਸਮਾਗਮ ਹੋ ਰਹੇ ਹਨ, ਦੀਵਾਨ ਹਾਲ ਵਿੱਚ ਦੀਵਾਨ ਸਜ ਰਹੇ ਹਨ। ਸੋ ਗੁਰੂ ਨੂੰ ਸਮਰਪਿਤ ਹੋਈਏ, ਆਪਣਾ ਤਨ ਮਨ ਗੁਰੂ ਨੂੰ ਭੇਟ ਕਰੀਏ। ਜਿਵੇਂ ਪੰਜ ਪਿਆਰੇ ਗੁਰੂ ਦੇ ਪਿਆਰੇ ਹੋਏ, ਅੱਜ ਵੀ ਅਰਦਾਸ ਵਿੱਚ ਚੇਤੇ ਕਰਦੇ ਹਾਂ, ਉਹ ਸਦਾ ਸਦਾ ਲਈ ਅਮਰ ਹਸਤੀ ਦੇ ਮਾਲਕ ਹਨ। ਆਪਾਂ ਵੀ ਗੁਰੂ ਵਾਲੇ ਬਣਨਾ ਹੈ, ਇਹ ਜੀਵਨ ਲੋਕ ਪਰਲੋਕ ਸਵਾਰਨਾ ਹੈ।
ਤਾਂ ਬਿਲਕੁਲ ਜੀ, ਅਸੀਂ ਜਾਣੂ ਕਰਵਾਇਆ ਤੁਹਾਨੂੰ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਤੋਂ ਕਥਾਵਾਚਕ ਉਹਨਾਂ ਤੋਂ ਵਿਸਾਖੀ ਦੇ ਇਤਿਹਾਸ ਦੇ ਬਾਰੇ, ਜਿੱਥੇ ਹਰ ਇੱਕ ਜੋੜ ਮੇਲ, ਚਾਹੇ ਉਹ ਵਿਸਾਖੀ ਦਾ ਤਿਉਹਾਰ ਹੋਵੇ, ਚਾਹੇ ਉਹ ਸਭਾ ਹੋਵੇ, ਸ਼ਹੀਦੀ ਜੋੜ ਮੇਲ ਹੋਣ, ਬੜੀ ਦੂਰੋਂ ਦੂਰੋਂ ਲੋਕ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਣ ਆਉਂਦੇ ਨੇ, ਮੱਥਾ ਟੇਕਣ ਦੇ ਲਈ ਪਹੁੰਚਦੇ ਨੇ। ਦੂਰ ਦਰਾਡੇ ਤੋਂ ਸੰਗਤਾਂ ਇੱਥੇ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰਨ ਆਉਂਦੀਆਂ ਨੇ। ਤਾਂ ਤੁਹਾਨੂੰ ਵਿਸਾਖੀ ਦੇ ਦਿਹਾੜੇ ਦੇ ਉੱਤੇ ਵਿਸਾਖੀ ਦੇ ਇਤਿਹਾਸ ਬਾਰੇ ਬਾਬਾ ਜੀ ਤੋਂ ਜਾਣੂ ਕਰਵਾਇਆ। ਅਜਿਹੀਆਂ ਹੀ ਹੋਰ ਅਪਡੇਟਸ ਦੇਖਣ ਲਈ ਵਧੇਰੇ ਅਪਡੇਟਸ ਦੇ ਲਈ ਤੁਸੀਂ ਦੇਖਦੇ ਰਹੋ D five channel Punjabi.
Shri Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਦਸ਼ਮੇਸ਼ ਦਰਬਾਰ, ਪੋਰਟ ਰੀਡਿੰਗ, ਨਿਊ ਜਰਸੀ ਵਿਖੇ ਖਾਲਸਾ ਸਾਜਨਾ ਦਿਵਸ ਵਿਸਾਖੀ ਦਾ ਦਿਹਾੜਾ ਤੇਰਾਂ ਅਪ੍ਰੈਲ ਦਿਨ ਸ਼ਨੀਵਾਰ ਨੂੰ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਦੌਰਾਨ ਸਿੱਖ ਯੂਥ ਅਲਾਇੰਸ ਵੱਲੋਂ ਸਿੱਖ ਹੈਰੀਟੇਜ ਆਰਟ ਐਗਜ਼ੀਬਿਸ਼ਨ ਲਗਾਈ ਜਾ ਰਹੀ ਹੈ। ਸੰਗਤਾਂ ਇਸ ਪ੍ਰਦਰਸ਼ਨੀ ਵਿੱਚ ਅਮੀਰ ਸਿੱਖ ਵਿਰਸੇ ਅਤੇ ਸਿੱਖ ਇਤਿਹਾਸ ਦੀ ਇੱਕ ਰੌਚਕ ਯਾਤਰਾ ਦਾ ਆਨੰਦ ਮਾਣਨਗੀਆਂ। ਇਸ ਪ੍ਰਦਰਸ਼ਨੀ ਵਿੱਚ ਸਿੱਖ ਇਤਿਹਾਸ ਨਾਲ ਸੰਬੰਧਿਤ ਦੁਨੀਆ ਭਰ ਤੋਂ ਕਲਾ ਅਤੇ ਪੁਰਾਤਨ ਵਸਤੂਆਂ ਦੇਖਣ ਦਾ ਸੁਭਾਗ ਮਿਲੇਗਾ। ਸਿੱਖ ਮਾਰਸ਼ਲ ਆਰਟ ਗੱਤਕਾ ਦੇ ਜੌਹਰ ਵੀ ਦੇਖਣ ਨੂੰ ਮਿਲਣਗੇ। ਸਿੱਖ ਮਸਲਿਆਂ ਤੇ ਤਕਰੀਰਾਂ ਵੀ ਹੋਣਗੀਆਂ। ਗੁਰੂ ਕੇ ਲੰਗਰ ਦੇ ਨਾਲ-ਨਾਲ ਗੰਨੇ ਦਾ ਰਸ ਦੇ ਵੀ ਬੂਥ ਲਗਾਏ ਜਾਣਗੇ। ਆਪ ਸਭ ਗੁਰਦੁਆਰਾ ਦਸ਼ਮੇਸ਼ ਦਰਬਾਰ, ਪੋਰਟ ਰੀਡਿੰਗ, ਨਿਊ ਜਰਸੀ ਵਿਖੇ ਪਹੁੰਚ ਕੇ ਗੁਰੂ ਸਾਹਿਬਾਨ ਦੀਆਂ ਅਸੀਸਾਂ ਦੇ ਪਾਤਰ ਬਣੋ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।